जिला मानसा के हलका सरदूलगढ़ के कई गांव में युद्ध नशे के विरुद्ध मुहिम के तहत आज रैली निकाली गई, जिसमें सरदूलगढ़ हलके के विधायक गुरप्रीत ਸਿੰਘ बनावली अपनी पूरी टीम व सरदूलगढ़ पुलिस प्रशासन के साथ पहुंचे। गुरप्रीत सिंह बनावली हलका विधायक ने नशे के प्रति जागरूक किया और लोगों को नशा न करने की अपील की। सरदूलगढ़ SHO ने लोगों को नशा न करने की शपथ दिलाई कि कोई भी नशा न करे और नशा बेचने वालों की जानकारी दे। वहीं हलका सरदूलगढ़ के विधायक गुरप्रीत सिंह बनावली ने लोगों की समस्याएं सुनी। गांव करीपुर ढूम के सरपंच बाबा मक्खन मुनि जी ने गांव करीपुर में होने वाले विकास कार्यों की मांगें रखी, जैसे कि खेल ग्राउंड बनाया जाए, गांव की फिरनी पक्की की जाए, पीने वाले पानी की नहर की सप्लाई चालू की जाए, करीपुर डुम से लेकर धिगाने तक की पटड़ी पक्की की जाए और आंगनबाड़ी जैसे कई मांगे हलका विधायक के आगे रखी गई।
ਪਹਿਲੀ ਵਾਰੀ ਆ ਕਿ ਸਰਕਾਰ ਵੱਲੋਂ ਨੁਮਾਇੰਦੇ SHO ਸਾਹਿਬ, DSP ਸਾਹਿਬ, MLA ਸਾਹਿਬਾਨ ਆਪ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਤੇ ਲੋਕ ਇਸ ਨੂੰ ਪਸੰਦ ਵੀ ਬਹੁਤ ਕਰ ਰਹੇ ਆ, ਕਿਉਂਕਿ ਇਹ ਬਹੁਤ ਵੱਡੀ ਮੁਹਿੰਮ ਚਲਾਉਣ ਦੀ ਪਹਿਲਾਂ ਲੋੜ ਸੀ। ਪਰ ਅੱਜ ਮੈਨੂੰ ਖੁਸ਼ੀ ਹੋਈ ਹੈ ਕਿ ਕਰੀਪੁਰ ਡੈਮ ਬਾਬਾ ਜੀ ਮੱਖਣ ਮੁਨੀ ਜੀ ਖੜ੍ਹੇ, ਜੋ ਪਿੰਡ ਦੇ ਸਰਬਸੰਮਤੀ ਨਾਲ ਸਰਪੰਚ ਵੀ ਚੁਣੇ ਗਏ ਆ। ਸਾਰੀ ਸੰਗਤ ਖੜ੍ਹੀ ਆ, ਛੋਟਾ ਜਿਹਾ ਪਿੰਡ ਆ, ਮੈਨੂੰ ਲੱਗਦਾ ਘਰ ਘਰ ਦਾ ਬੰਦਾ ਇੱਥੇ ਹਾਜ਼ਰ ਸੀ। ਪਰ ਇਸ ਪਿੰਡ ਦੇ ਵਿੱਚ ਇਹਨਾਂ ਨੇ ਐਲਾਨ ਕੀਤਾ ਕਿ ਸਾਡਾ ਪਿੰਡ ਬਿਲਕੁਲ ਨਸ਼ਾ ਮੁਕਤ ਆ। ਇਸੇ ਤਰ੍ਹਾਂ ਦੇ ਜੇ ਹੋਰ ਪਿੰਡ ਰੋਜ਼ ਦੋ ਤਿੰਨ ਪਿੰਡ ਇਸ ਤਰ੍ਹਾਂ ਨਸ਼ਾ ਮੁਕਤ ਹੋ ਰਿਹਾ ਤੇ ਜਿਸ ਤਰ੍ਹਾਂ ਲੋਕ ਹੁੰਗਾਰਾ ਦੇ ਰਹੇ ਆ, ਲੋਕਾਂ ਦਾ ਸਾਥ ਆ, ਪੰਚਾਇਤਾਂ ਦਾ ਸਾਥ ਆ, ਆਮ ਜਿਹੜੇ ਹੈਗੇ ਮੋਹਤਬਰ ਸੱਜਣਾਂ ਦਾ ਸਾਥ ਆ, ਉਸ ਤਰ੍ਹਾਂ ਇਸ ਮੁਹਿੰਮ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਤੇ ਜਿਹੜਾ ਸਾਡੇ ਪੰਜਾਬ ਦੇ ਉੱਤੇ ਨਸ਼ੇ ਵਾਲਾ ਕਲੰਕ ਲੱਗਿਆ, ਉਹਨੂੰ ਧੋਣ ਦੇ ਵਿੱਚ ਅਸੀਂ ਸਾਰੇ ਯੋਗਦਾਨ ਪਾ ਰਹੇ ਹਾਂ ਤੇ ਜਿਹਦੇ ਵਿੱਚ ਅਸੀਂ ਦ੍ਰਿੜਤਾ ਨਾਲ ਲੱਗੇ ਹੋਏ ਹਾਂ ਤੇ ਕਾਮਯਾਬ ਵੀ ਹੋਵਾਂਗੇ। ਨਹੀਂ, ਅਸੀਂ ਇਹੀ ਗੱਲ ਹਰੇਕ ਪਿੰਡ 'ਚ ਕਹਿੰਦੇ ਆ ਕਿ ਜਿੱਥੇ ਵੀ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹ ਪਿੰਡ ਦੀ ਪੰਚਾਇਤ ਨਾਲ, ਮੌਜੂਦਾ ਉੱਥੋਂ ਦੇ SHO ਨਾਲ, ਸਾਡੇ ਨਾਲ, ਕਿਸੇ ਵੀ ਮੋਹਤਬਰ ਸੱਜਣ ਨਾਲ ਸੰਪਰਕ ਕਰ ਲਓ, ਉਹਨਾਂ ਨੂੰ ਅਸੀਂ ਘਰੋਂ ਲੈ ਕੇ ਜਾਵਾਂਗੇ। ਇਲਾਜ ਬਿਲਕੁਲ ਮੁਫਤ ਹੋਊਗਾ, ਉਹਨਾਂ ਦੀ ਮੈਡੀਸਨ ਬਿਲਕੁਲ ਮੁਫਤ ਹੋਊਗੀ, ਰਹਿਣ ਸਹਿਣ ਦਾ ਖਰਚਾ ਮੁਫਤ ਹੋਊਗਾ। ਆਪਾਂ ਜਿਹੜਾ ਨਸ਼ਾ ਕਰਦਾ ਉਹਨੂੰ ਨਫ਼ਰਤ ਨਾ ਕਰੀਏ, ਕਿਉਂਕਿ ਉਹ ਕਿਸੇ ਕਾਰਨ ਕਰਕੇ, ਸੰਗਤ 'ਚ ਕਰਕੇ, ਸ਼ੌਂਕ ਕਰਕੇ ਕਿਤੇ ਲੱਗ ਗਿਆ ਤੇ ਪ੍ਰੇਰ ਕੇ ਉਹਨੂੰ ਛਡਾਈਏ। ਜਿਹੜਾ ਤਾਂ ਨਸ਼ਾ ਕਰਦਾ ਉਹਦੇ ਨਾਲ ਤਾਂ ਨਿਮਰਤਾ ਨਾਲ, ਪਿਆਰ ਨਾਲ ਉਹਦਾ ਨਸ਼ਾ ਛੁਡਾਉਣ ਵਾਲੇ ਸਰਕਾਰ ਲੱਗੀ ਹੋਈ ਆ, ਪਰ ਜਿਹੜਾ ਵੇਚਦਾ ਉਹਦੇ ਨਾਲ ਪੂਰੀ ਸਖਤੀ ਆ ਤੇ ਉਹਦੇ ਵਾਸਤੇ ਪੰਚਾਇਤਾਂ ਜਿਵੇਂ ਮਤੇ ਪਾ ਰਹੀਆਂ ਕਿ ਵੇਚਣ ਵਾਲੇ ਦੀ ਅਸੀਂ ਨਾ ਜ਼ਮਾਨਤ ਕਰਾਵਾਂਗੇ, ਨਾ ਪਿੱਛੇ ਜਾਵਾਂਗੇ, ਤੇ ਉਹਦੇ ਨਾਲ ਕੋਈ ਲਿਹਾਜ਼ ਨਹੀਂ। ਛੱਡਣ ਵਾਲੇ ਦੇ ਨਾਲ ਸਰਕਾਰ ਬੜੀ ਹਮਦਰਦੀ ਨਾਲ ਵਿਚਾਰ ਕਰ ਰਹੀ ਆ ਕਿ ਦੋ ਤਰ੍ਹਾਂ ਦਾ, ਇੱਕ ਹੈਗਾ ਸਮਗਲਰ ਤੇ ਇੱਕ ਹੈਗਾ ਜਿਹੜਾ ਨਸ਼ਾ ਕਰਦਾ। ਨਸ਼ਾ ਜਿਹੜਾ ਕਰਦਾ ਗਾ ਉਹ ਤਾਂ ਸਾਡਾ ਹੀ ਭਰਾ ਲਾ ਲਓ, ਕਿਸੇ ਕਾਰਨ ਕਰਕੇ ਕਰਨ ਲੱਗ ਗਿਆ, ਉਹਨੂੰ ਛੁਡਾਉਣ ਵਾਸਤੇ ਉਹਦਾ ਇਲਾਜ ਕਰਾਉਣੀ ਸਰਕਾਰ ਦੀ ਜ਼ਿੰਮੇਵਾਰੀ ਆ, ਪਰ ਜਿਹੜਾ ਵੇਚਦਾ ਉਹਦੇ ਨਾਲ ਕੋਈ ਲਿਹਾਜ਼ ਨਹੀਂ, ਉਹਦੇ ਖਿਲਾਫ ਪੂਰੀ ਸਖਤੀ ਹੈ। ਤੁਸੀਂ ਵੇਖਿਆ ਕਿ ਕਿਸੇ ਵੀ ਹੱਦ ਤੱਕ ਕੋਈ ਵੀ ਬੰਦਾ ਜਿਹੜਾ ਨਸ਼ਾ ਵੇਚਦਾ ਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਗਗਨ ਅਨਮੋਲ ਤੱਕ ਛੱਡ ਗਏ ਨੇ, ਕੀ ਕਹੋਗੇ?
ਦੇਖੋ, ਉਹਨਾਂ ਦਾ ਕੋਈ ਨਿੱਜੀ ਕਾਰਨ ਸੀਗੇ, ਪਰਿਵਾਰਕ ਕਾਰਨ ਹੋ ਸਕਦਾ, ਜਿਹੜੀ ਉਹਨਾਂ ਨੇ ਦੱਸਿਆ। ਸਾਡੇ ਪ੍ਰਧਾਨ ਜੀ ਗਏ ਸੀ, ਅਮਨ ਅਰੋੜਾ ਜੀ, ਉਹਨਾਂ ਨੇ ਜੇ ਵੀ ਕੋਈ ਕਾਰਨ ਸੀਗੇ ਜਿਹੜੇ ਹੈਗੇ ਆ, ਉਹ ਅੰਦਰ ਬੈਠ ਕੇ ਉਹਨਾਂ ਨੇ ਹੱਲ ਕੀਤੇ ਆ। ਹੁਣ ਉਹਨਾਂ ਦਾ ਮੈਂ ਨਹੀਂ ਦੱਸ ਸਕਦਾ ਮਸਲਾ ਕੀ ਹੋ ਸਕਦਾ, ਕੋਈ ਪਰਿਵਾਰਕ ਮਜਬੂਰੀਆਂ ਹੋਣ, ਕੋਈ ਗੱਲ ਹੋਊ, ਤੇ ਜਿਹੜਾ ਉਹ ਮਸਲਾ ਸੀਗਾ ਅਮਨ ਅਰੋੜਾ ਜੀ ਨੇ ਹੱਲ ਕਰਤਾ।
ਵੱਡਾ ਪਰਿਵਾਰ ਹੈਗਾ, ਕਿਸੇ ਕਾਰਨ ਕਰਕੇ ਗਏ ਆ, ਪਰ ਉਹ ਅੱਜ ਵੀ ਪਾਰਟੀ ਦੇ ਨਾਲ ਆ। ਅੱਜ ਵੀ ਉਹਨਾਂ ਨੇ ਕਿਹਾ ਕਿ ਮੈਂ ਪਾਰਟੀ ਦੇ ਨਾਲ ਖੜੂੰਗਾ। ਦੇਖੋ, ਜੇ ਮੈਂ ਇੱਕ ਗੱਲ ਕਹਿ ਸਕਦਾ, ਸਾਡੇ ਸਰਪੰਚਾਂ ਨੂੰ, ਕਿਸੇ ਸਰਪੰਚ ਕੋਲੇ ਚਲੇ ਜਾਓ, ਪਿੰਡਾਂ ਦੇ ਨਵੇਂ ਨੌਜਵਾਨ ਸਰਪੰਚ ਬਣੇ, ਬਾਬਾ ਜੀ ਖੜੇ ਨੇ, ਹੋਰ ਸਰਪੰਚ ਖੜੇ ਨੇ। ਪਹਿਲਾਂ ਤਾਂ ਮੈਂ ਆਪਣਾ ਕਹਿਣਾ ਗਾ, ਕੋਈ ਸਰਪੰਚ ਦੱਸ ਦੇ, ਮੈਂ ਤਾਂ ਖੁਦ ਫੋਨ ਕਰ ਕਰਕੇ ਵੀ ਦੱਸੋ ਤੁਹਾਡੇ ਪਿੰਡ ਨੂੰ ਕੀ ਚਾਹੀਦਾ, ਪਹਿਲ ਦੇ ਆਧਾਰ ਤੇ ਕੀ ਚਾਹੀਦਾ। ਜਿੰਨੀਆਂ ਗ੍ਰਾਂਟਾਂ ਹੁਣ ਆ ਰਹੀਆਂ ਨੇ, ਜਿੰਨੇ ਪੈਸੇ ਹੁਣ ਦਿੱਤੇ ਜਾ ਰਹੇ ਨੇ, ਪਿਛਲੀਆਂ ਸਰਕਾਰਾਂ ਨੇ ਨਾ ਦਿੱਤੇ ਆ ਤੇ ਨਾ ਹੀ ਮੈਂ ਤੁਹਾਨੂੰ ਦੱਸਦਾ, ਅੱਜ ਤੁਹਾਡੇ ਸਾਹਮਣੇ ਕਹਿਣਾ ਕਿ ਨਾ ਤਾਂ ਮੈਂ ਕਿਤੋਂ ਕਹਿਣਾ ਕਿ ਮੇਰੀ ਫਲਾਨੀ ਟਾਇਲ ਫੈਕਟਰੀ ਵਾਲੇ ਨਾਲ ਮੇਰਾ ਹਿੱਸਾ ਗਾ, ਉੱਥੋਂ ਟਾਈਲਾਂ ਚੱਕ ਲਓ, ਜਾਂ ਫਲਾਨੇ ਤੋਂ ਥਾਂ ਤੋਂ ਪਾਈਪਾਂ ਚੱਕ ਲਓ, ਫਲਾਨੇ ਭੱਠੇ ਤੋਂ ਇੱਟਾਂ ਚੱਕ ਲਓ, ਜਾਂ ਮੇਰਾ ਕੋਈ ਪਿੰਡ ਦਾ, ਕਿਸੇ ਪਿੰਡ ਦਾ ਸਰਪੰਚ ਕਹਿ ਦੇ। ਇਹਨਾਂ ਨੂੰ ਪਹਿਲ ਦੇ ਆਧਾਰ ਤੇ ਕਿਹਾ ਕਿ ਪਿੰਡਾਂ ਦੇ ਕੰਮ ਕਰੋ। ਜਿਹੜੇ ਫੈਸਲੇ ਆ, ਜਿਵੇਂ ਸਪੋਰਟਸ ਡਿਪਾਰਟਮੈਂਟ ਨੇ ਹੁਣ ਗਰਾਊਂਡ ਆਏ ਨੇ, ਸਪੋਰਟਸ ਡਿਪਾਰਟਮੈਂਟ ਨੇ ਠੇਕਾ ਦਿੱਤਾ ਗਾ, ਉਹ ਪੰਜਾਬ ਲੈਵਲ ਦਾ ਫੈਸਲਾ ਗਾ। ਪੰਜਾਬ ਲੈਵਲ ਤੇ ਸਾਰੀ ਅਸੀਂ ਗੱਲ ਕਰ ਲਾਂਗੇ। ਉਹ ਕੋਈ ਜਿਵੇਂ ਮਾਨਸਾ ਜ਼ਿਲ੍ਹੇ ਦਾ ਨਹੀਂ, ਪੰਜਾਬ ਲੈਵਲ ਦਾ ਫੈਸਲਾ। ਇਸ ਤੋਂ ਇਲਾਵਾ ਤੁਸੀਂ ਵੇਖਿਆ ਹੋਣਾ, ਮੈਂ ਡਿਵੈਲਪਮੈਂਟ ਦੀ ਗੱਲ ਕਰ ਲਾਂ ਸਰਦੂਲਗੜ੍ਹ ਦੀ, ਟੋਟਲ ਜਿੰਨੀਆਂ ਵੀ ਲਿੰਕ ਰੋਡ ਨੇ, ਸਾਰੀਆਂ ਸੜਕਾਂ ਦੇ ਟੈਂਡਰ ਹੋ ਚੁੱਕੇ ਨੇ, ਜਿਨ੍ਹਾਂ ਨੂੰ ਕਦੇ 10-10 ਸਾਲ ਹੋ ਗਏ, 15-15 ਰਿਪੇਅਰ ਨਹੀਂ ਹੋਈ ਸੀ। 16 ਡਿਸਪੈਂਸਰੀਆਂ ਦਾ 35-35 ਲੱਖ ਰੁਪਈਆ ਆਇਆ ਸਿਵਲ ਡਿਸਪੈਂਸਰੀਆਂ ਦਾ, ਜਿਹੜਾ ਕੰਮ ਸਟਾਰਟ ਹੋ ਚੁੱਕਿਆ। ਜਦੋਂ ਸਿਵਲ ਡਿਸਪੈਂਸਰੀ ਦੀ ਬਿਲਡਿੰਗ ਹੀ ਨਹੀਂ, ਉੱਥੇ ਇਲਾਜ ਕਿਵੇਂ ਹੋਊਗਾ? ਇਸੇ ਤਰ੍ਹਾਂ ਪਸ਼ੂ ਡਿਸਪੈਂਸਰੀਆਂ ਦਾ ਪੈਸਾ ਲੈ ਕੇ ਆਏ ਆ। ਤੁਸੀਂ ਜਾ ਕੇ ਦੇਖੋ ਲਾਇਬ੍ਰੇਰੀਆਂ ਜਿਹੜੀਆਂ ਪਹਿਲੀ ਵਾਰੀ ਸਰਕਾਰ ਕੇ ਲਾਇਬ੍ਰੇਰੀਆਂ ਬਣਾ ਰਹੀ ਆ, ਆਂਗਣਵਾੜੀ ਸੈਂਟਰ ਬਣਾ ਰਹੇ ਆ। ਸੋ ਸਕੂਲਾਂ ਦੀ ਹਾਲਤ ਦੇਖ ਲਓ, ਪਰ 3.5 ਸਾਲ ਆ, ਟੇਲਾਂ ਤੱਕ ਪਾਣੀ ਦੇਖ ਲਓ ਤੁਸੀਂ ਜਾ ਕੇ, ਸਾਡੇ ਸੰਘੇ ਜਾਓ, ਜਿਸ ਤਰ੍ਹਾਂ ਸਾਡੇ ਉਧਰ ਝੇਰਿਆਂ ਵਾਲੀ, ਵੀਰੇ ਵਾਲਾ ਟੇਲ ਆ, ਨਾਰਾਂ ਜਾ ਕੇ ਦੇਖ ਲਓ, ਫਿਰ ਪਾਈਪਾਂ ਵਾਲੇ, ਪਰ ਕੰਮ ਹੀ ਇੰਨੇ ਹੋਣ ਵਾਲੇ ਤੁਸੀਂ ਵੇਖੋਗੇ ਕਿ 3.5 ਸਾਲਾਂ 'ਚ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀਆਂ ਜਿਹੜੀਆਂ ਲੋਕਾਂ ਦੀਆਂ ਤਕਲੀਫਾਂ ਨੇ, ਹਲਕੇ ਦੀਆਂ ਤਕਲੀਫਾਂ ਨੇ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਤੇ ਲੋਕਾਂ ਦਾ ਆਪਸੀ ਭਾਈਚਾਰਾ ਬਣਾ ਕੇ ਰੱਖਿਆ ਜਾਵੇ।
Thank you.